ਅਗਰ ਰੱਬ ਨੇ ਸਭ ਕੁਝ ਦਿੱਤਾ, ਕਈ ਬੰਦਿਆਂ ਨੂੰ ਵੇਖੀਦਾ ਮੱਥੇ ਤੋਂ ਤਿਉੜੀ ਨਹੀਂ ਜਾਂਦੀ, ਆਖੋ ਹੋਏਗਾ। ਆਪਾਂ ਬੜੀ ਕਿਰਪਾ ਵੈਸੇ ਮਹਾਰਾਜ ਨੇ ਕੀਤੀ ਆ, ਪਤਾ ਨਹੀਂ ਕਿਉਂ, ਕਿਉਂਕਿ ਅੰਦਰ ਨਾਮ ਨਹੀਂ, ਸਿਮਰਨ ਨਹੀਂ ਆ। ਤਾਈਓ ਮਹਾਰਾਜ ਕਹਿੰਦੇ ਨਾਨਕ ਨਾਮ ਮਿਲੈ ਤਾਂ ਜੀਵਾਂ। ਨਾਮ ਕੋਈ ਜਪਦਾ ਨਹੀਂ ਹੁਣ, ਨਿਤਨੇਮ ਗਾਂਹ ਕੋਈ ਸਿੱਖਣ ਨਹੀਂ ਦਿਆ। ਕਈ ਬੱਚਿਆਂ ਨੂੰ ਮਿਲੀਦਾ M A B A B Ed ਕਰਨ ਦਾ, ਵੀ ਜਪਜੀ ਸਾਹਿਬ ਆਉਂਦਾ, ਕਹਿੰਦੇ ਨਾ ਚੱਲ ਮੂਲ ਮੰਤਰ ਹੀ ਸੁਣਾ ਦੇ, ਕਹਿੰਦੇ ਉਹ ਕਿੱਥੋਂ ਤੱਕ, ਆਖੋ ਵਾਹਿਗੁਰੂ। ਇੱਕ ਤੇ ਦੁਬਿਧਾ ਬੜੀਆਂ ਪਾਈਆਂ ਸਾਡੇ ਵਾਲਿਆਂ ਵੀ, ਸਾਰੀ ਜ਼ਿੰਦਗੀ ਲੰਘ ਗਈ, ਮੇਰੀ ਵੀ ਅੱਧੀ, ਤੁਸੀਂ ਵੀ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਮੂਲ ਮੰਤਰ ਕਿੰਨਾ, ਸਾਨੂੰ ਖੁਦ ਨਹੀਂ ਪਤਾ। ਗੁਰ ਇਤਿਹਾਸਾਂ 'ਚ ਵੀ ਮਿਲਾਵਟ ਆ, ਜਦੋਂ ਕੱਢਣ ਦੀ ਗੱਲ ਆਉਂਦੀ ਤੇ ਕੋਈ ਬਹਿੰਦਾ ਹੀ ਨਹੀਂ। ਜਾਂ ਤਾਂ ਇਕੱਠੇ ਬਹਿ ਕੇ ਕੱਢ ਦਈਏ ਨਾ ਦੁਬਿਧਾ ਸਾਰੀਆਂ ਆਪਾਂ। ਇਹ ਤਿੰਨ ਚਾਰ ਚੀਜ਼ਾਂ ਵਾ, ਕੌਮ ਖਤਮ ਹੋ ਜੂ, ਕਿਧਰੇ ਚੱਲ ਜੂ, ਆਪਾਂ ਜੀਂਦੇ ਮਰ ਜਾਣਾ, ਪਰ ਇਹ ਚ ਇਹ ਪੰਗਾ ਨਹੀਂ ਨਿਕਲਿਆ। ਹੁਣ ਕਈ ਥਾਵਾਂ ਤੇ ਹੋਸੀ ਵੀ ਸੱਚ ਤੱਕ ਜਪਾਈ ਦਾ ਤੇ ਅੱਧੇ ਪ੍ਰੇਮੀ ਉੱਠ ਕੇ ਕਹਿੰਦੇ ਬਾਬਾ ਤੇ ਗੁਰਪ੍ਰਸਾਦ ਤੱਕ। ਹੁਣ ਕਿਹਦੇ ਨਾਲ ਕਿਹਨੂੰ ਸੁਣਾਵੇ? ਜੇ ਗੁਰਪ੍ਰਸਾਦ ਤੱਕ ਸੁਣਾਇਆ ਵਾ ਤੇ ਪੰਜ ਸੱਤ ਹੋਰ ਆ ਗਏ ਲੈ ਕੇ ਖੰਡਾ, ਬਾਬਾ ਤੂੰ ਹੋਸੀ ਵੀ ਸੱਚ ਤੱਕ ਨਹੀਂ ਸੁਣਾਇਆ। ਮੈਂ ਕਿਹਾ ਫਿਰ ਆਪਾਂ ਏਦਾਂ ਕਰ ਲਈਏ, ਪੰਜ ਵਾਰੀ ਉੱਥੋਂ ਤੱਕ ਤੇ ਪੰਜ ਵਾਰੀ ਜਦੋਂ ਮਿਕਸ ਜਿਹਾ ਹੋ ਗਿਆ ਆਪਣਾ ਆਪਣਾ ਜਪ ਲਿਓ। ਵੀ ਸਾਨੂੰ ਸੱਚੀ ਇੰਨੇ ਹਨੇਰੇ 'ਚ ਪਾਤਾ ਨਾ ਸਾਡੀ ਕੌਮ ਨੂੰ, ਵੀ ਸਾਨੂੰ ਅਗਲਿਆਂ ਨੇ ਇੰਨਾ ਹਮਲਾ ਤਕੜਾ ਕਰਤਾ, ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਮਰਯਾਦਾ ਕੀ ਆ ਤੇ ਮਨਮਤ ਕੀ ਆ, ਮੂਲ ਮੰਤਰ ਕਿੱਥੋਂ ਤੱਕ ਕਿੱਥੋਂ ਤੱਕ ਨਹੀਂ। ਇਹ ਕੋਈ ਝੂਠ ਨਹੀਂ, ਇਹਦਾ ਜਵਾਬ ਸਾਡੇ ਕੋਲ ਨਹੀਂ ਹੈਗਾ। ਮਾਸ ਖਾਣਾ ਚਾਹੀਦਾ ਕਿ ਕਿਸੇ ਕੋਲ ਹੈਗਾ ਜਵਾਬ ਇਹਦਾ? ਕੋਈ ਚਾਰ ਪੰਕਤੀਆਂ ਇੱਧਰੋਂ ਫੜ ਲੈਂਦਾ, ਕੋਈ ਇੱਧਰੋਂ। ਤੇ ਜੇ ਅੰਮ੍ਰਿਤ ਛਕੀਏ ਪੰਜ ਪਿਆਰੇ ਵੀ ਮਜਬੂਰ, ਉਹਨਾਂ ਨੂੰ ਕਹੀਦਾ ਵੀ ਨਾ ਕਰੋ, ਤੁਸੀਂ ਕਹਿ ਦਿੰਦੇ ਕੁੱਠਾ ਨਹੀਂ ਖਾਣਾ, ਉੱਥੇ ਜਾਂ ਲਿਖ ਦਿਓ ਮਾਸ ਨਹੀਂ ਖਾਣਾ, ਵੀ ਇੱਕ ਚੀਜ਼ ਕਰੋ। ਇਹ ਚੀਜ਼ਾਂ ਚੋਂ ਪਾ ਪਾ ਕੇ ਸਾਨੂੰ ਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਹਨੇਰੇ 'ਚ। ਸੱਚ ਹੈ ਗੁਰਮੁਖੋ, ਕਈ ਸਵਾਲ ਪੁੱਛ ਲੈਂਦੇ ਕੀ ਦੱਸੀਏ, ਇਹ ਤੇ ਮਹਾਰਾਜ ਪੂਰੇ ਦੱਸ ਸਕਦੇ।